ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਠੀਕ ਹੋਗੇ। ਅੱਜ ਅਸੀਂ ਬਣਾਵਾਂਗੇ ਜੀ ਵਾਈਟ ਚਨੇ, ਜਿਹਦੇ ਲਈ ਅਸੀਂ ਕੁੱਕਰ 'ਚ ਪਾ ਲਿਆ ਉਬਾਲਣ ਨੂੰ ਔਰ ਇੱਕ ਪੋਟਲੀ ਜਿਹਦੇ ਵਿੱਚ ਅਸੀਂ ਪਾ ਦਿੱਤੀ ਆ ਚਾਹ ਪੱਤੀ। ਅੱਜ ਅਸੀਂ ਚਨੇ ਬਣਾਵਾਂਗੇ ਜੀ ਅੰਮ੍ਰਿਤਸਰੀ ਚਨੇ ਪੀਠੀ ਵਾਲੇ। ਹੁਣ ਅਸੀਂ ਦੇਖਣ ਲੱਗੇ ਹਾਂ ਜੀ ਕੁੱਕਰ ਖੋਲ੍ਹ ਕੇ। ਪੀਠੀ ਵਾਲੇ ਚਨੇ ਅਸੀਂ ਬਿਨਾਂ ਪਿਆਜ਼, ਅਦਰਕ, ਲਸਣ, ਟਮਾਟਰ, ਘਿਓ ਤੋਂ ਬਣਾਵਾਂਗੇ, ਓਨਲੀ ਮਸਾਲਿਆਂ ਨਾਲ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਬਰਾਊਨ ਕਲਰ ਆ ਗਿਆ। ਹੁਣ ਅਸੀਂ ਇਹਦੇ 'ਚ ਆਪਣੀ ਪੋਟਲੀ ਕੱਢ ਲਵਾਂਗੇ ਜਿਹੜੀ ਅਸੀਂ ਭਰ ਕੇ ਪਾਈ ਸੀ ਚਾਹ ਪੱਤੀ ਦੀ। ਹੁਣ ਅਸੀਂ ਇਹਦੇ 'ਚੋਂ ਕੁਝ ਚਨੇ ਕੱਢ ਕੇ ਸਿਲਵੱਟੇ 'ਚ ਪਾ ਲਾਂਗੇ, ਕੁੱਟ ਲਾਂਗੇ ਤਾਂ ਜੋ ਆਪਣੀ ਗ੍ਰੇਵੀ ਹਾਰਡ ਬਣੇ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਮਸਾਲਿਆਂ ਦਾ ਮਿਸ਼ਰਣ ਬਣਾਤਾ, ਜਿਹਦੇ ਵਿੱਚ ਨਮਕ, ਮਿਰਚ, ਥੋੜ੍ਹੀ ਜਿਹੀ ਹਲਦੀ, ਗਰਮ ਮਸਾਲਾ, ਚਨਾ ਮਸਾਲਾ, ਕਿਚਨ ਕਿੰਗ ਮਸਾਲਾ, ਅੰਬਚੂਰ ਪਾਊਡਰ ਪਾ ਦਿੱਤਾ ਗਿਆ ਹੁਣ ਔਰ ਭੁੰਨਿਆ ਹੋਇਆ ਜੀਰਾ ਪਾ ਦਿੱਤਾ ਜੀ ਹੁਣ ਆਪਣੇ ਚਨਿਆਂ 'ਚ ਔਰ ਇਹਨੂੰ ਅਸੀਂ ਮਿਕਸ ਕਰਕੇ ਤੇ ਵਿਸਲਾਂ ਮਰਾਵਾਂਗੇ, ਫਿਰ ਤੁਹਾਨੂੰ ਫਾਈਨਲੀ ਦਿਖਾਵਾਂਗੇ। ਹੁਣ ਅਸੀਂ ਫਾਈਨਲੀ ਦੇਖਾਂਗੇ ਜੀ ਚਨੇ ਕਿਵੇਂ ਦੇ ਬਣੇ ਆ ਔਰ ਤੁਹਾਨੂੰ ਦਿਖਾਵਾਂਗੇ। ਫਾਈਨਲੀ ਤੁਸੀਂ ਦੇਖ ਸਕਦੇ ਹੋ ਆਪਣੇ ਪਿੱਠੀ ਵਾਲੇ ਚਨੇ ਬਣ ਕੇ ਰੈਡੀ ਆ। ਸੋ ਸਾਰੇ ਜਾਣੇ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ। Thank you so much, bye bye to all.